ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab USA ਤੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇੱਕ ਵੱਖਰੀ ਪਰਸਨੈਲਿਟੀ, ਇੱਕ ਵੱਖਰੀ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ ਗੱਲਬਾਤ। ਅਸੀਂ ਆਏ ਹੋਏ ਹਾਂ ਜੀ ਲੁਧਿਆਣਾ ਚੰਡੀਗੜ੍ਹ ਰੋਡ ਤੇ ਸਥਿਤ ਨੀਲੋਂ ਪਿੰਡ ਦੀ ਜਿਹੜੀ ਖਵਾਜਾ ਜੀ ਦੀ ਜਗ੍ਹਾ ਸੀ, ਉਹਨਾਂ ਦੇ ਮੁੱਖ ਸੇਵਾਦਾਰ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਦੇ ਨਾਲ। ਲਓ ਜੀ, ਗੱਲਬਾਤ ਕਰਾਉਂਦੇ ਹਾਂ ਜੀ ਤੁਹਾਡੀ ਤੇ ਇਸ ਜਗ੍ਹਾ, ਇਸ ਸਥਾਨ ਬਾਰੇ ਸਾਰੀਆਂ ਗੱਲਾਂ ਕਰਾਂਗੇ ਜੀ ਅੱਜ ਆਪਾਂ ਬਾਬਾ ਜੀ ਨਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਇਸ ਦਰਬਾਰ 'ਤੇ ਆਏ ਹੋ। ਤੁਹਾਡੀ ਸਾਰੀ ਟੀਮ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਬਾਈ ਜੀ, ਸਵਾਲ ਮੇਰਾ ਅਗਲਾ ਤੁਹਾਡੇ ਨਾਲ ਇਹ ਹੈ ਵੀ ਤੁਸੀਂ ਗਰੇਵਾਲ ਪਰਿਵਾਰ ਨਾਲ ਸੰਬੰਧਿਤ ਹੋ, ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਸੀ ਤੇ ਦਾਦਾ ਜੀ ਕੀ ਕਰਦੇ ਸੀ?
ਅਸੀਂ ਸ਼ੁਰੂ ਤੋਂ ਹੀ ਜਿਹੜਾ ਹੈਗਾ ਖੇਤੀਬਾੜੀ ਨਾਲ ਜੁੜੇ ਹੋਏ ਹਾਂ, ਟਰਾਂਸਪੋਰਟ ਲਾਈਨ ਨਾਲ ਜੁੜੇ ਹੋਏ ਹਾਂ, ਪੈਟਰੋਲ ਪੰਪ ਸੀ, ਹੈ ਨਾ। ਕਈ ਤਰ੍ਹਾਂ ਦੇ ਬਿਜ਼ਨਸ ਸਾਡੇ ਦਾਦਾ ਜੀ ਨੇ ਸਟਾਰਟ ਕੀਤੇ ਸੀ। ਲੁਧਿਆਣੇ ਸ਼ਹਿਰ 'ਚ ਪੈਟਰੋਲ ਪੰਪ ਸਭ ਤੋਂ ਪੁਰਾਣਾ ਹੈ, ਟਰਾਂਸਪੋਰਟ ਲਾਈਨ ਬਹੁਤ ਪੁਰਾਣੀ ਹੈ ਔਰ ਇਸੇ ਤਰੀਕੇ ਜਿਹੜੀ ਹੈ ਕਿ ਸ਼ੁਰੂ ਤੋਂ ਹੀ ਖੇਤੀਬਾੜੀ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ।
ਇਹ ਟਰਾਂਸਪੋਰਟਾਂ ਦੇ, ਪੰਪਾਂ ਦੇ, ਜ਼ਮੀਨਾਂ ਦੇ ਮਾਲਕ ਇਹ ਫਕੀਰੀ ਲਾਈਨ 'ਚ ਕੀ ਗੱਲ ਬਣੀ, ਕਿਵੇਂ ਆ ਗਏ?
ਦੇਖੋ, ਇਹ ਆਪਾਂ ਕਹਿ ਦਿੰਦੇ ਹਾਂ, ਮੈਂ ਬੜੀ ਜਗ੍ਹਾ ਪਹਿਲਾਂ ਵੀ ਵੇਖਿਆ ਕਿ ਫਕੀਰੀ ਲਾਈਨ 'ਚ ਕਿੱਦਾਂ ਆ ਗਏ। ਜਦੋਂ ਰੱਬ, ਆਪਾਂ ਕਹਿੰਦੇ ਹਾਂ ਕਿ ਕਣ ਕਣ 'ਚ ਰੱਬ ਵਸਦਾ, ਹਰ ਇਨਸਾਨ 'ਚ ਰੱਬ ਵਸਦਾ। ਜਦੋਂ ਇਨਸਾਨ ਉਸ ਰੱਬ ਨੂੰ ਸਮਝ ਲੈਂਦਾ ਹੈ ਨਾ, ਪਾ ਲੈਂਦਾ, ਤੇ ਉਹਨੂੰ ਸਮਝ ਆ ਜਾਂਦੀ ਹੈ ਕਿ ਇਹ ਖੇਡ ਸਾਰੀ ਉਹੀ ਖੇਡ ਰਿਹਾ, ਤੇ ਫਿਰ ਉਹਨੂੰ ਬਾਕੀ ਚੀਜ਼ਾਂ ਜਿਹੜੀਆਂ ਉਹ ਦੁਨਿਆਵੀ ਚੀਜ਼ਾਂ ਜਿਹੜੀਆਂ ਉਹ ਫਿੱਕੀਆਂ ਲੱਗਣ ਲੱਗ ਜਾਂਦੀਆਂ ਨੇ। ਇਸੇ ਤਰੀਕੇ ਮੇਰੇ ਨਾਲ ਹੋਇਆ, ਮੈਨੂੰ ਵੀ ਇਹ ਲੱਗਿਆ ਕਿ ਨਹੀਂ, ਸੇਵਾ 'ਚ ਜੋ ਆਨੰਦ ਹੈ, ਜੋ ਸੱਚਾਈ ਦੇ ਮਾਰਗ 'ਤੇ ਚੱਲ ਕੇ ਆਨੰਦ ਹੈ, ਉਹ ਹੋਰ ਕਿਤੇ ਆਨੰਦ ਨਹੀਂ ਹੋ ਸਕਦਾ। ਇਸੇ ਤਰੀਕੇ ਮੇਰਾ ਵੀ ਮਨ ਪਰਿਵਰਤਨ ਹੋਇਆ ਔਰ ਮੈਂ ਇੱਧਰ ਧਾਰਮਿਕ ਵਾਲੇ ਪਾਸੇ, ਸੇਵਾ ਵਾਲੇ ਪਾਸੇ ਆ ਕੇ ਅੱਜ ਤੋਂ 27 ਸਾਲ ਪਹਿਲਾਂ ਪ੍ਰਾਚੀਨ ਦਰਬਾਰ ਜਿਹੜਾ ਧੰਨ ਧੰਨ ਖਵਾਜਾ ਖਿਜ਼ਰ ਵਲੀ ਜੀ ਨੀਲੋਪੁਰ, ਉੱਥੇ ਸੇਵਾ ਦੀ ਸ਼ੁਰੂਆਤ ਕੀਤੀ ਸੀ ਔਰ ਅੱਜ ਮਾਲਕ ਦੀ ਕਿਰਪਾ ਨਾਲ ਤੁਸੀਂ ਦੇਖ ਰਹੇ ਹੋ ਕਿ ਦਰਬਾਰ ਦੀ ਸੇਵਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ।
ਬਾਈ ਜੀ, ਇਹਦੀ 27 ਸਾਲ ਤੋਂ ਤੁਸੀਂ ਸੇਵਾ ਸੰਭਾਲ ਲਈ, ਸਾਰੀ ਦੁਨੀਆ ਨੇ ਲਗਭਗ ਆਉਂਦੇ ਜਾਂਦੇ ਲੋਕਾਂ ਨੂੰ ਪਤਾ, ਫਿਰ ਇਹਨੂੰ ਪ੍ਰਾਚੀਨ ਕਿਵੇਂ ਕਹਿ ਦਿੰਦੇ ਹੋ? ਪ੍ਰਾਚੀਨ ਕਿਵੇਂ ਹੋ ਗਿਆ ਜੀ? 27 ਸਾਲ ਤਾਂ ਕੋਈ ਪ੍ਰਾਚੀਨ 'ਚ ਨਹੀਂ ਆਉਂਦਾ।
ਮੈਨੂੰ ਆਏ ਨੂੰ ਇੱਥੇ 27 ਸਾਲ ਹੋਏ ਆ ਜੀ। ਜਗ੍ਹਾ ਇਹ ਪੁਰਾਤਨ ਹੈ, ਪੁਰਾਣੀ ਹੈ।
ਜਿਹਦਾ ਮੈਂ ਬਹੁਤ ਮਤਲਬ ਪਿੱਛੋਂ ਦਾ ਜਿਹੜਾ ਪਿਛੋਕੜ ਸੀ ਉਹ ਪਤਾ ਕਰਿਆ। ਜਿਹੜੇ ਮੰਨ ਲਓ ਅੱਜ ਜਿਨ੍ਹਾਂ ਦੀ ਉਮਰ 75-80 ਸਾਲ ਹੈ, ਉਹ ਦੱਸਦੇ ਹੈ ਕਿ ਇੱਥੇ ਜੰਗਲ ਹੁੰਦਾ ਸੀ, ਜਾਣ ਆਉਣ ਨੂੰ ਕੋਈ ਰਸਤਾ ਵੀ ਨਹੀਂ ਸੀ। ਅਤੇ ਉਦੋਂ ਉਹ ਕਹਿੰਦੇ ਆ ਕਿ ਸਾਡੇ ਵੀ ਜਿਹੜੇ ਵੱਡੇ ਵਡੇਰੇ ਸੀ, ਭਾਵ ਉਹਨਾਂ ਦੇ ਮਾਵਾਂ, ਉਹਨਾਂ ਦੇ ਦਾਦੀ ਜਾਂ ਦਾਦੇ, ਅਤੇ ਉਹ ਕਹਿੰਦੇ ਹੁੰਦੇ ਸੀ ਕਿ ਦੀਵਾਲੀ ਨੂੰ ਪਹਿਲਾਂ ਜਿਹੜਾ ਦੀਵਾ ਉੱਥੇ ਜਗ੍ਹਾ 'ਤੇ ਬਾਲ ਕੇ ਆਓ। ਅਤੇ ਹੁਣ ਜੇ ਆਪਾਂ ਗੱਲ ਕਰੀਏ, 150-200 ਸਾਲ ਤਾਂ ਇਹ ਹੋ ਹੀ ਗਿਆ, ਲੇਕਿਨ ਇਹ ਜਗ੍ਹਾ ਜਿਹੜੀ ਆਬਾਦ ਹੋਈ, ਭਾਵ ਕਹਿਣ ਦਾ ਕਿ ਸੰਗਤ ਵਾਸਤੇ ਲੋਕਾਂ ਨੂੰ ਪਤਾ ਲੱਗਿਆ ਜਦੋਂ, ਉਹ ਉਦੋਂ ਹੋਈ ਜਦੋਂ ਆਹ ਪੁਲ ਬਣਿਆ, ਕਿਉਂਕਿ ਇਹ ਪੁਲ ਦੋ ਵਾਰ ਢਹਿ ਚੁੱਕਿਆ, ਤੀਜੀ ਵਾਰ ਇਹ ਪੁਲ ਜਿਹੜਾ ਬਣਿਆ ਇਹ ਖੜ੍ਹਾ। ਫਿਰ ਇੱਥੇ ਸੜਕ ਬਣ ਗਈ ਔਰ ਇਹ ਜਗ੍ਹਾ ਸੜਕ ਦੇ ਨਾਲ ਆ ਗਈ। ਇਸ ਕਰਕੇ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਔਰ ਲੋਕ ਇੱਥੇ ਆਉਣ ਜਾਣ ਲੱਗ ਗਏ। ਲੇਕਿਨ ਦਰਬਾਰ ਇਹ ਬਹੁਤ ਪੁਰਾਣਾ ਹੈ।
ਤੁਹਾਡੇ ਤੋਂ ਪਹਿਲਾਂ ਇੱਥੇ ਸੇਵਾ ਕੌਣ ਕਰਦੇ ਸੀਗੇ?
ਮੇਰੇ ਤੋਂ ਪਹਿਲਾਂ ਬਹੁਤ ਫਕੀਰ ਇੱਥੇ ਆਏ ਹੈ, ਪਰ ਜੇ ਆਪਾਂ ਕਹੀਏ ਕੋਈ ਪੱਕੇ ਤੌਰ 'ਤੇ ਨਹੀਂ ਸੀ, ਪੱਕੇ ਤੌਰ 'ਤੇ ਨਹੀਂ ਸੀ ਕੋਈ ਵੀ, ਕਿਉਂਕਿ ਮਾਲਕ ਵੀ ਜੀਹਤੋਂ ਸੇਵਾ ਲੈਣੀ ਚਾਹੁੰਦਾ ਉਹੀ ਰਹਿ ਸਕਦਾ ਦਰਬਾਰ 'ਤੇ, ਉਹੀ ਰਹਿ ਸਕਦਾ ਗੁਰੂ ਘਰਾਂ ਦੇ ਵਿੱਚ, ਜਿਹਨੂੰ ਉਹ ਮਾਲਕ ਅਨੁਮਤੀ ਦੇਵੇ ਔਰ ਮਾਲਕ ਜਿਹਨੂੰ ਚਾਹਵੇ ਕਿ ਹਾਂ ਇਹ ਸੇਵਾ ਕਰੇ। ਬਹੁਤ ਇੱਥੇ ਆਏ, ਪਰ ਉਹ ਕੋਈ ਪੱਕਾ ਨਹੀਂ ਸੀ। ਕਿਸੇ ਨੇ 2 ਸਾਲ, ਕਿਸੇ ਨੇ 10 ਸਾਲ, ਕਿਸੇ ਨੇ 4 ਸਾਲ ਇੱਦਾਂ ਸੇਵਾ ਕੀਤੀ, ਉਹ ਤੋਂ ਬਾਅਦ ਉਹ ਇੱਥੋਂ ਜਾਂਦੇ ਰਹੇ।
ਦਰਸ਼ਕੋ, ਪੰਜਾਬ ਦਾ ਦਿਲ ਆ ਸ਼ਹਿਰ ਲੁਧਿਆਣਾ, ਤੇ ਲੁਧਿਆਣੇ ਦਾ ਇੱਕ ਬਹੁਤ ਹੀ ਬਿਜੀ ਚੌਂਕ ਆ ਸਮਰਾਲਾ ਚੌਂਕ। ਬਾਈ ਜੀ ਉਹਨਾਂ ਦੀ ਰਿਹਾਇਸ਼ ਕਹਿੰਦੇ ਸਮਰਾਲਾ ਚੌਂਕ ਦੇ ਵਿੱਚ ਅੱਜ ਵੀ ਆ। ਫਿਰ ਉਹ ਇੱਕ ਮਹਿਲਾਂ ਵਰਗੇ ਘਰ ਛੱਡ ਕੇ ਇੱਥੇ ਮੱਖੀ ਮੱਛਰਾਂ 'ਚ ਆ ਕੇ ਫਸੇ।
ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਕਿ ਜਦੋਂ ਪਰਮਾਤਮਾ ਤੁਹਾਡੇ ਮਨ ਨੂੰ ਮੋੜ ਦੇਵੇ, ਜਦੋਂ ਤੁਹਾਡਾ ਮਨ ਜਿਹੜਾ ਉਹ ਸੇਵਾ ਵਾਲੇ ਪਾਸੇ ਨੂੰ ਲੱਗ ਗਿਆ ਨਾ, ਫਿਰ ਮੱਖੀਆਂ ਮੱਛਰ ਕੁਛ ਨਹੀਂ ਕਹਿੰਦੇ। ਜਦੋਂ ਮੈਂ ਇੱਥੇ ਆਇਆ ਸੀ, ਬਾਬਾ ਜੀ ਦਾ ਦਰਬਾਰ ਆ ਜਿਹੜਾ, ਇਹ ਤੋਂ ਸਿਵਾ ਹੋਰ ਕੋਈ ਵੀ ਇੱਥੇ ਕਮਰਾ ਨਹੀਂ ਸੀ, ਕੋਈ ਵੀ ਇੱਥੇ ਬਰਾਂਡਾ ਨਹੀਂ ਸੀ, ਕੁਛ ਨਹੀਂ ਸੀ। ਅਸੀਂ ਚਾਨਣੀਆਂ ਲਾ ਕੇ ਸੰਗਤ ਦੇ ਬੈਠਣ ਵਾਸਤੇ ਛਾਂ ਕਰਦੇ ਹੁੰਦੇ ਸੀ ਔਰ ਆਪ ਅਸੀਂ ਇੱਥੇ ਛੋਟੀ ਜਿਹੀ ਛੰਨ ਸੀ, ਉਹ ਛੰਨ ਦੇ ਵਿੱਚ ਰਹਿੰਦੇ ਹੁੰਦੇ ਸੀ। ਅਤੇ ਉਸ ਮਾਲਕ ਦੀ ਬੰਦਗੀ 'ਚ, ਉਸ ਮਾਲਕ ਦੇ ਪਿਆਰ 'ਚ ਪਤਾ ਹੀ ਨਹੀਂ ਸੀ ਲੱਗਦਾ ਕਿ ਮੱਖੀਆਂ ਮੱਛਰ ਤੰਗ ਕਰਦੇ ਆ।
ਤੁਹਾਨੂੰ ਤਾਂ ਮੱਖੀਆਂ ਮੱਛਰਾਂ ਨੇ ਤੰਗ ਨਹੀਂ ਕੀਤਾ, ਜਿਹੜੇ ਤੁਹਾਡੇ ਘਰੋਂ ਬੀਬੀ ਜੀ ਸੀ ਉਹਨਾਂ ਨੇ ਨਹੀਂ ਕਿਹਾ ਵੀ ਆ ਜੱਟਾ ਕਿੱਥੇ ਲਿਆ ਕੇ ਫਸਾਤਾ?
ਦੇਖੋ, ਇਹ ਵੀ ਪਰਮਾਤਮਾ ਦੀ ਬੜੀ ਵੱਡੀ ਦੇਣ ਹੈ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਜਿੰਨੀ ਦੇਰ ਤੱਕ ਤੁਹਾਡਾ ਪਰਿਵਾਰ ਤੁਹਾਡੇ ਨਾਲ ਨਹੀਂ, ਉਨੀ ਦੇਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ ਕਿਸੇ ਗੱਲ 'ਚ। ਔਰ ਮੇਰੇ 'ਤੇ ਮਾਲਕ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਹੈ ਕਿ ਚਾਹੇ ਮੇਰੇ ਪਿਤਾ ਜੀ ਸੀ, ਚਾਹੇ ਹੁਣ ਮੇਰੇ ਭਰਾ ਨੇ, ਛੋਟੇ ਬ੍ਰਦਰ ਹੈ, ਚਾਹੇ ਮੇਰੀ ਵਾਈਫ ਹੈ, ਚਾਹੇ ਮੇਰੇ ਬੱਚੇ ਹੈ, ਤੁਸੀਂ ਵੇਖੋਗੇ ਕਿ ਉਹ ਸੰਗਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੰਗਤ ਤੋਂ ਵੀ ਅੱਗੇ ਹੋ ਕੇ ਸੇਵਾ ਕਰਨਗੇ। ਉਹ ਪਰਮਾਤਮਾ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ ਔਰ ਇਸੇ ਕਰਕੇ ਹੀ ਮੈਂ ਜੋ ਇਹ ਸੇਵਾ ਕਰ ਪਾਇਆ, ਕਿਉਂਕਿ ਮੇਰਾ ਪਰਿਵਾਰ ਦਾ ਮੇਰੇ ਨਾਲ ਸਾਥ ਸੀ। ਠੀਕ, ਜਿੰਨੀ ਦੇਰ ਤੱਕ ਪਰਿਵਾਰ ਦਾ ਸਾਥ ਨਹੀਂ, ਤੁਸੀਂ ਕਿਸੇ ਵੀ ਖੇਤਰ 'ਚ ਅੱਗੇ ਨਹੀਂ ਵੱਧ ਸਕਦੇ। ਕਿਉਂ? ਕਿਉਂਕਿ ਤੁਸੀਂ ਇਕੱਲੇ ਜਿਹੜਾ ਹੈ ਨਾ ਕੁਛ ਨਹੀਂ ਕਰ ਸਕਦੇ, ਜਿੰਨੀ ਦੇਰ ਤੁਹਾਡੇ ਪਰਿਵਾਰ, ਤੁਹਾਡੇ ਬੱਚੇ, ਤੁਹਾਡੀ ਵਾਈਫ, ਤੁਹਾਡੇ ਭਰਾ, ਤੁਹਾਡੇ ਮਾਂ ਪਿਓ ਦਾ ਸਾਥ ਨਹੀਂ ਹੈ। ਮੈਨੂੰ ਹਰ ਤਰ੍ਹਾਂ ਦਾ, ਚਾਹੇ ਉਹ ਪੈਸਿਆਂ ਵੱਲੋਂ ਸੀ, ਚਾਹੇ ਉਹ ਇੱਥੇ ਦੇ ਰੱਖ ਰਖਾਵ ਸੀ, ਚਾਹੇ ਉਹ ਇੱਥੇ ਦੀ ਸੇਵਾ ਸੀ, ਹਰ ਚੀਜ਼ 'ਚ ਮੇਰੇ ਪਰਿਵਾਰ ਨੇ ਮੈਨੂੰ ਯੋਗਦਾਨ ਦਿੱਤਾ। ਤੁਸੀਂ ਸ਼ਾਇਦ ਦੇਖਿਆ ਹੋਊਗਾ ਕਿ ਇਹ ਪਹਿਲਾ ਸਥਾਨ ਹੈ ਜਿੱਥੇ ਕੋਈ ਵੀ ਉਗਰਾਹੀ ਨਹੀਂ ਕੀਤੀ ਜਾਂਦੀ। ਕਿਸੇ ਵੀ ਪਿੰਡਾਂ 'ਚੋਂ, ਕਿਸੇ ਵੀ ਸ਼ਹਿਰਾਂ 'ਚੋਂ ਕੋਈ ਉਗਰਾਹੀ ਨਹੀਂ ਕੀਤੀ ਜਾਂਦੀ, ਕੋਈ ਪੈਸੇ ਦੀ ਢਾਲ ਨਹੀਂ ਇਕੱਠੀ ਕੀਤੀ ਜਾਂਦੀ, ਕੋਈ ਕਣਕ ਨਹੀਂ ਇਕੱਠੀ ਕੀਤੀ ਜਾਂਦੀ, ਕੋਈ ਝੋਨਾ ਨਹੀਂ ਇਕੱਠਾ ਕੀਤਾ ਜਾਂਦਾ। ਇੱਥੇ ਜੋ ਕੁਛ ਵੀ ਇਸ ਦਰਬਾਰ 'ਤੇ ਚੱਲ ਰਿਹਾ, ਉਹ ਸਿਰਫ ਤੇ ਸਿਰਫ ਜੋ ਬਾਬਾ ਜੀ ਦੀ ਗੋਲਕ ਹੈ ਉਹਦੇ ਤੋਂ ਚੱਲ ਰਿਹਾ। ਔਰ ਉਹਦੇ 'ਤੇ ਵੀ ਜਿਹੜਾ ਚੱਲ ਰਿਹਾ, ਸਾਡਾ ਟਰਸਟ ਬਣਿਆ ਹੋਇਆ Khawaja Garib Nawaz Social Welfare Trust. Trust ਦੇ ਤਹਿਤ ਉਹ ਪੈਸਾ ਵੀ ਜਿਹੜੀ, ਉਹ ਮਾਇਆ ਵੀ ਜਿਹੜੀ ਆਉਂਦੀ ਹੈ, ਉਹ ਅਸੀਂ ਅਨਾਥ ਬੱਚਿਆਂ ਦੀ ਪੜ੍ਹਾਈ 'ਤੇ, ਕਿਸੇ ਲੋੜਵੰਦ ਪਰਿਵਾਰ ਦੀ ਬੱਚੀ ਦੇ ਵਿਆਹੁਣ 'ਤੇ, ਬੇਸਹਾਰਾ ਔਰ ਅਨਾਥ ਜਿਹੜੇ ਜਾਨਵਰ ਨੇ, ਚਾਹੇ ਉਹ ਕੁੱਤਾ, ਘੋੜਾ, ਕਾਂ, ਪਸ਼ੂ ਪੰਛੀ ਕੋਈ ਵੀ ਹੈ, ਕੋਈ ਸੱਟ ਲੱਗੀ ਹੈ, ਕੋਈ ਕੀੜੇ ਪਏ ਆ, ਉਹ ਅਸੀਂ ਲਿਆ ਕੇ ਉਹਦੀ ਇੱਥੇ ਸੇਵਾ ਕਰਦੇ ਹਾਂ। ਡਾਕਟਰ ਪੱਕਾ ਰੱਖਿਆ ਹੋਇਆ। ਇਸੇ ਤਰੀਕੇ ਕੋਈ ਵੀ ਲੋੜਵੰਦ ਵਿਚਾਰਾ ਗਰੀਬ ਆ ਜਾਂਦਾ ਹੈ ਜਿਹੜਾ ਇਲਾਜ ਨਹੀਂ ਕਰਵਾ ਸਕਦਾ, ਅਸੀਂ ਉਹਦਾ ਇਲਾਜ ਕਰਵਾਉਂਦੇ ਹਾਂ। ਇਹ ਸਾਰਾ ਕੁਝ ਤਾਂ ਹੋ ਪਾ ਰਿਹਾ ਕਿ ਮੇਰੇ ਪਰਿਵਾਰ ਨੇ ਮੇਰਾ ਬਹੁਤ ਸਾਥ ਦਿੱਤਾ।